ਇੱਕ ਬੇਨਤੀ ਕਰਨੀ ਹੈ, ਸਾਰੇ ਭਰਾ ਇਸ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ। ਇਹ ਮਾਤਾ ਜੀ ਹੁਣੀ ਆਏ ਨੇ ਦਸੂਹੇ ਤੋਂ ਔਰ ਇਹਨਾਂ ਨੇ ਆ ਕੇ ਬੇਨਤੀ ਕੀਤੀ, ਕਹਿੰਦੇ ਪੁੱਤ ਘਰੇ ਕੁੜੀ ਦਾ ਵਿਆਹ ਧਰਿਆ ਤੇ ਪੈਸਾ ਕੋਈ ਹੈ ਨਹੀਂਗਾ। ਦੇਖੋ ਕਿੱਡੀ ਮਜਬੂਰ ਮਾਂ ਹੋਊਗੀ ਵੀ ਜਿਹੜੀ ਮੇਰੇ ਵੀਰੋ ਘਰੇ ਧੀ ਦਾ ਵਿਆਹ ਧਰਿਆ ਹੋਵੇ ਤੇ ਉਹਨੂੰ ਇਸ ਤਰ੍ਹਾਂ ਇਹ ਟੂਰਨਾਮੈਂਟਾਂ ਤੇ ਆ ਕੇ ਮੇਰੇ ਵੀਰੋ ਜਿਹੜੀ ਬੇਨਤੀ ਕਰਨੀ ਪੈ ਰਹੀ ਆ। ਆਪਾਂ ਬਾਹਲੀ ਬੇਨਤੀ ਨਹੀਂ ਕਰਨੀ, ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ। ਦੇਖੋ ਜਿਹੜਾ ਹੈ ਸਾਡੇ ਇੱਕ ਸਮਾਜ ਦੇ ਵਿੱਚ ਚੱਲਦਾ ਨਾ ਦਾਜ ਪ੍ਰਥਾ, ਚਲੋ ਧੀਆਂ ਨੂੰ ਭਾਈ ਦੇਣਾ ਹੀ ਪੈਂਦਾ, ਤੁਹਾਨੂੰ ਪਤਾ ਹੈ ਚੱਲਦਾ ਹੈ ਜਿੱਦਾਂ। ਸੋ ਮੈਂ ਤੇ ਇਹ ਕਹੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ ਕੋਈ ਬੈੱਡ ਦੀ ਸੇਵਾ ਲੈ ਲਓ, ਕੋਈ ਅਲਮਾਰੀ ਦੀ ਸੇਵਾ ਲੈ ਲਓ, ਕੋਈ ਪੱਖੇ ਦੀ ਸੇਵਾ ਲੈ ਲਓ। ਬੜੀ ਕਿਰਪਾ ਹੈ ਇਸ ਇਲਾਕੇ ਦੇ ਵਿੱਚ ਸੰਗਤ ਤੇ। ਸੋ ਪਲੀਜ਼ ਇਹ ਬੇਨਤੀ ਹੈ, ਉਧਰ ਅੰਕਲ ਜੀ ਹੁਣੀ ਆ ਰਹੇ ਆ, ਗੁਰਜੀਵ ਜੀ, ਗੁਰਜੀਵ ਨੰਨੜ ਜੀ, ਕਾਲਾ ਬਾਗੜੀਆਂ ਜੀ, ਤੁਹਾਡੇ ਦੋਨਾਂ ਵੱਲੋਂ ਮੈਂ 11,000 ਰੁਪਿਆ, 5-5 ਹਜ਼ਾਰ ਰੁਪਿਆ ਦੋਨਾਂ ਵੱਲੋਂ ਇਹਨਾਂ ਭਰਾਵਾਂ ਦੇ ਲਈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਮਾਤਾ ਕੋਈ ਗੱਲ ਨਹੀਂ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਹਰ ਇੱਕ ਬੰਦਾ ਚਾਹੁੰਦਾ ਯਾਰ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ ਤੇ ਆ ਮਾਂ ਆਈ ਹੈ, ਆਪਾਂ ਜਿੰਨਾ ਵੀ ਹੋ ਸਕੇ, ਜੇਪੀ ਭਾਜੀ ਪਲੀਜ਼ ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਵੀ ਜਿੰਨਾ ਵੀ ਹੋ ਸਕੇ ਆਪਾਂ ਵੱਧ ਚੜ੍ਹ ਕੇ ਇਸ ਪਰਿਵਾਰ ਦੇ ਲਈ, ਇਸ ਮਾਤਾ ਦੇ ਲਈ ਅੱਗੇ ਆਈਏ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਾਰੇ ਭਰਾ ਰਲ ਮਿਲ ਕੇ ਆਪਾਂ ਸਹਿਯੋਗ ਕਰੀਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਧਰ 11,000 ਰੁਪਇਆ ਵੀਰਾਂ ਨੇ ਦਿੱਤਾ ਹੈ। ਸੋ ਮਾਤਾ ਜੀ ਕੋਈ ਗੱਲ।